ਹਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਅਸੀਂ ਗਏ ਹੋਏ ਸੀ ਪਿੰਡ, ਸਾਡਾ ਪਿੰਡ ਗਾਲਬ ਰਣ ਸਿੰਘ। ਤੇ ਉੱਥੇ ਨਾ ਇੱਕ ਤਾਂ ਸਾਡੇ ਨੂੰਹ ਸੀ ਉੱਥੋਂ ਦੀ, ਵਹੁਟੀ ਸੀ, ਉਹਦੀ ਡੈਥ ਹੋ ਗਈ ਵਿਚਾਰੀ ਦੇ, ਤਿੰਨ ਬੇਟੀਆਂ ਹੈ। ਤੇ ਇੱਕ ਸਾਡੇ ਮੁੰਡਾ ਸੀਗਾ 28-29 ਸਾਲ ਦਾ, ਉਹਦਾ ਐਕਸੀਡੈਂਟ ਹੋ ਗਿਆ। ਇੱਕ ਦਿਨ ਉਹਦਾ ਭੋਗ ਸੀ, ਅਗਲੇ ਦਿਨ ਉਹਦਾ ਸੀ। ਕੱਲ੍ਹ ਸੀਗਾ ਉਹਦਾ ਮੁੰਡੇ ਦਾ, ਕਾਲੀ ਦਾ। ਤੇ ਅੱਜ ਕੱਲ੍ਹ ਫਿਰ ਅਸੀਂ ਸ਼ਾਮ ਨੂੰ ਆ ਗਏ, ਰਾਤ ਆਏ ਹਾਂ। ਨਾ ਹੀ ਮੈਥੋਂ ਵੀਡੀਓ ਨਹੀਂ ਬਣਾਈ ਗਈ। ਤੁਹਾਨੂੰ ਪਤਾ ਇਹੋ ਜਿਹੇ ਟਾਈਮ 'ਤੇ ਵੀਡੀਓ ਵੀਡੀਓ ਕਿਹੜੀਆਂ ਫਿਰ ਬਣਦੀਆਂ ਹਨਾ। ਤੇ ਹੁਣ ਅਸੀਂ ਆਏ ਹਾਂ। ਤੇ ਸਾਡੇ ਵਿਚਾਰੀ ਨੂਰੀ ਦੇ ਚਾਰ ਕੁੱਤੇ ਤੇ ਕਿਸੇ ਨੇ ਪੱਪੀ ਤਾਂ ਚੁਕਾ ਹੀ ਦਿੱਤੇ ਤੇ ਚਾਰ ਹੈਗੇ ਹੁਣ। ਤੇ ਹੁਣ ਉਹਨਾਂ ਨੂੰ ਦੇਖਦੇ ਹਾਂ, ਵਿਚਾਰਿਆਂ ਨੂੰ ਬਚਾ ਕੇ ਰੱਖਦੇ ਹਾਂ, ਖਵਾਉਂਦੇ ਪਿਆਉਂਦੇ ਹਾਂ। ਚੱਲ ਰੱਬ ਦੇ ਜੀਅ ਆ, ਉਹਨਾਂ ਨੇ ਵੀ ਰਹਿਣਾ, ਉਹ ਕਿੱਥੇ ਰਹਿਣ। ਹੁਣ ਉਹ ਇੱਕ ਨਾ ਕਾਲਾ ਜਿਹਾ ਨਿੱਕਾ ਜਿਹਾ ਹੁੰਦਾ ਸੀ, ਮੇਰਾ ਬਾਹਲਾ ਪਿਆਰ ਕਰਦਾ ਸੀ, ਨਾਲ ਉਹਨੂੰ ਵੀ ਲੈ ਗਏ। ਇੱਕੋ ਕਮਜ਼ੋਰ ਸੀਗਾ ਬਾਹਲਾ, ਤੇ ਉਹ ਨਾ ਜਿੱਥੇ ਮੈਂ ਬੈਠਦੀ ਸੀ ਉੱਥੇ, ਜਿੱਥੇ ਮੈਂ ਖੜ੍ਹਦੀ ਸੀ ਉੱਥੇ ਬਹਿ ਜਾਂਦਾ ਸੀ ਜਾ ਕੇ ਮੇਰੇ ਕੋਲ। ਤੇ ਚਲੋ ਉੜੀ ਪਤਾ ਕੀ ਗੱਲ, ਇਹ ਵੀ ਰੱਬ ਦੇ ਜੀਅ, ਇਹਨਾਂ ਨੇ ਵੀ ਰਹਿਣਾ ਹੈ। ਹੁਣ ਜੇ ਆਪਾਂ ਕਿਸੇ ਦੇ ਹੋਰ ਛੱਡ ਕੇ ਆਉਂਦੇ ਹਾਂ ਤੇ ਉੱਥੇ ਕਿਹੜਾ ਰਹਿੰਦੇ, ਨਾਲੇ ਉਹ ਨਿੱਕੇ ਬੱਚੇ ਦੁੱਧ ਪੀਂਦੇ ਸੀ ਮਾਂ ਦਾ ਹਜੇ ਤਾਂ, ਤੇ ਐਂ ਕੋਈ ਛੱਡ ਆਉਂਦਾ, ਕੀ ਕਰੀਏ ਹੁਣ। ਲੋਕ ਤਾਂ ਕਹਿੰਦੇ ਆ ਵੀ ਲੜਾਈਆਂ ਕੀ ਕੁੱਤਿਆਂ ਦੀ ਖਾਤਰ, ਪਰ ਐਂ ਵੀ ਇਹ ਵੀ ਰੱਬ ਦੇ ਜੀਅ ਆ। ਜੇ ਆਪਾਂ ਇਹਨਾਂ ਦੀ ਖਾਤਰ ਅਗਲੇ ਨੂੰ ਕਹਾਂਗੇ ਨਾ ਭਾਈ ਆਹ ਅੱਤਿਆਚਾਰ ਨਾ ਕਰੋ, ਤਾਂ ਆਪੇ ਪਰਮਾਤਮਾ ਦੀ ਖਾਤਰ ਇਹ ਵੀ ਰੱਬ, ਕਿਉਂਕਿ ਦੇਖੋ ਜਦੋਂ ਉੱਥੋਂ ਉਸੇ ਪਰਮਾਤਮਾ ਨੇ ਆਪਾਂ ਨੂੰ ਭੇਜੇ, ਉਸੇ ਨੂੰ ਇਹਨਾਂ ਨੇ ਭੇਜੇ, ਇਹ ਆਪਦੇ ਆਪਦੇ ਕਰਮਾਂ ਦੇ ਹਿਸਾਬ ਨਾਲ ਆਏ ਆ ਨਾ। ਇਹਨਾਂ ਨੇ ਕੋਈ ਮਾੜੇ ਕਰਮ ਕੀਤੇ ਹੋਣੇ ਆ, ਇਹ ਕੁੱਤੇ ਦੀ ਜੂਨੀ 'ਚ ਪੈ ਗਏ। ਆਪਣੇ ਮਾੜੇ ਮੋਟੇ ਚੰਗੇ ਹੋਣੇ, ਆਪਾਂ ਮਨੁੱਖਾ ਜਨਮ ਮਿਲ ਗਿਆ ਨਾ, ਆਪਾਂ ਨੂੰ ਵੀ ਕੁੱਤੇ ਦੀ ਜੂਨ 'ਚ ਪੈ ਸਕਦੇ ਹਾਂ, ਕੋਈ ਚੱਕਰ ਨਹੀਂ ਜੇ ਕੱਟ ਕੇ ਆਏ ਹੋਵਾਂਗੇ। ਇਸ ਕਰਕੇ ਵੀ ਇਹਨਾਂ 'ਤੇ ਅੱਤਿਆਚਾਰ ਨਾ ਕਰੋ, ਬਹੁਤ ਮਾੜਾ ਹੈ। ਕਿਉਂਕਿ ਲੈਣੇ ਦੀਆਂ ਦੇਣੀਆਂ ਕੋਈ ਵੀ ਕਰਦਾ ਹੈ, ਪੈਂਦਾ ਹੀ ਪੈਂਦਾ ਉਹਦੇ 'ਤੇ। ਉਹ ਦੇਖ ਲਓ ਹੁਣ ਸੁੱਤਾ ਪਿਆ ਜਿਮੂ, ਰਾਤ ਸਾਰਾ ਸੁੱਤਾ ਨਹੀਂ, ਗਰਮੀ ਸੀ ਕਿ ਤੁਰਿਆ ਫਿਰਦਾ ਰਿਹਾ, ਕਦੇ ਉੱਠ ਕੇ ਉੱਧਰ, ਕਦੇ ਉੱਠ ਕੇ ਉੱਧਰ। ਹੁਣ ਲਾਈਟ ਗਈ ਹੋਈ ਹੈ, ਰਾਤ ਸੁੱਤਾ ਨਹੀਂ, ਹੁਣ ਘੂਕ ਸੁੱਤਾ ਪਿਆ। ਉਹ ਕੱਪੜੇ ਕੁੱਪੜੇ ਕੱਢੇ, ਹੁਣ ਸਾਰਾ ਸੈਟਿੰਗ ਕਰਨੀ। ਪਹਿਲਾਂ ਨਾ ਪੁਦੀਨਾ ਪਦੂਨਾ ਲਾਇਆ ਉਹ, ਤੇ ਉਹ ਵਧੀਆ ਉੱਥੋਂ ਸੈੱਟ ਕੀਤਾ, ਸਾਰਾ ਪਾਣੀ ਪੂਣੀ ਲਾਇਆ। ਹੁਣ ਹੌਲੀ ਹੌਲੀ ਘਰ ਦੀ ਸੈਟਿੰਗ ਕਰਦੇ ਹਾਂ। ਕੱਲ੍ਹ ਅਸੀਂ ਜਦੋਂ ਰਸਤੇ 'ਚ ਆਉਂਦੇ ਸੀ ਨਾ, ਮੋਗੇ ਜ਼ਿਲ੍ਹੇ 'ਚ ਬੜਾ ਮੀਂਹ ਪਿਆ, ਰਸਤੇ 'ਚ ਬਹੁਤ ਮੀਂਹ ਪਿਆ। ਤੇ ਅੱਧੇ ਕੁ ਥਾਂ 'ਚ ਹੀ ਸੀਗੇ, ਸਮਝ ਲਾ ਸੀਗਾ 10 ਕੁ ਕਿਲੋਮੀਟਰ ਤੱਕ ਪੂਰਾ ਸੀ ਮੀਂਹ ਤੇ ਹਵਾ ਅੱਜ ਵੀ ਬਹੁਤ ਚੱਲੀ। ਹੁਣ ਬਸ ਚੱਲਣਗੀਆਂ, ਹੁਣ ਲੋਆ ਚੱਲਣਗੀਆਂ, ਗਰਮ ਹਵਾਵਾਂ। ਦੇਖੋ, ਆਹ ਮੈਂ ਮਿਰਚਾਂ ਦੇ ਬੂਟੇ ਲੈ ਕੇ ਆਈ ਉੱਥੋਂ ਦੇ ਪੇਕਿਆਂ ਤੋਂ। ਕਾ ਸੀ ਕਾ ਸੀ।
ਮੈਂ ਬੂਟਿਆਂ ਨੂੰ ਪਾਣੀ ਪਾਉਣ ਆ ਗਿਆ, ਉਹਨੂੰ ਸਾਰਿਆਂ ਨੂੰ ਪਤਾ, ਉੱਧਰਲੇ ਸਾਰਿਆਂ ਨੂੰ ਪਤਾ। ਹੁਣ ਆਈ ਹੋਊਗਾ ਤੜਕੇ ਤੜਕੇ ਹਨੇਰੇ ਹਨੇਰੇ 7-7 ਵਜੇ ਲਾਉਣਾ ਪਿਆ ਕਰੂ ਝਾੜੂ ਸਾਰੇ। ਉਰਮਲਾ, ਇੱਕ ਦਿਨ ਕਿਤੇ ਚਲੇ ਜਾਈਏ ਨਾ, ਖਲਾਰਾ ਇੰਨਾ ਖਿਲਰ ਜਾਂਦਾ। ਹੁਣ ਸਾਰੀ ਸੈਟਿੰਗ ਕਰਦੀ ਹਾਂ, ਪਹਿਲਾਂ ਬਾਹਰੋਂ ਕੀਤੀ ਆ, ਸਾਰੀ ਸੈੱਟ ਸੁੱਟ ਕਰਕੇ ਨਾ ਫੇਰ ਬਣਾਉਂਦੇ ਆ ਬਾਕੀ ਦੀ ਵੀਡੀਓ। ਦੇਖੋ, ਕੱਲ੍ਹ ਅਸੀਂ ਸਾਡਾ ਨਾ ਪਿੰਡ ਆ ਉੱਥੇ, ਅਤੇ ਇੱਥੇ ਤਾਂ ਚਲੋ ਸਰਦਾਰ ਜੀਆਂ ਦੀ ਬਦਲੀ ਹੋਈ ਵੀ ਸੀ, LIC 'ਚ ਸੀਗੇ, ਅਤੇ ਉਹ ਫਿਰ ਹੁਣ ਸਾਨੂੰ 28 ਸਾਲ ਹੋ ਗਏ, ਅਤੇ ਪਿੰਡ ਜਿਹੜਾ ਮਿਲੇ ਉਹ ਕਹੇ ਜੋ ਤੁਸੀਂ ਪਿੰਡ ਆ ਜਾਓ ਹੁਣ, ਤੁਸੀਂ ਪਿੰਡ ਆ ਜਾਓ। ਜਿੰਮੂ ਪਿਆ ਸੁੱਤਾ, ਮੈਂ ਤਾਂ ਬਹੁਤ ਸੁੱਤੀ ਅੱਜ, ਥੱਕ ਗਈ। ਅਤੇ ਸਾਡੇ ਪਈ ਜਾਂਦੀ ਬਾਰਿਸ਼, ਹੁਣੇ ਆਈ ਹੈ 10-15 ਮਿੰਟ ਬਾਰਿਸ਼। ਦੇਖੋ ਬੱਦਲ ਚੜ੍ਹ ਕੇ ਤਾਂ ਬਹੁਤ ਆਇਆ, ਪਰ ਪਿਆ ਨਹੀਂ ਗਾ ਅਜੇ ਤੱਕ। ਆ ਮਾੜਾ ਮਾੜਾ ਕਿਣਮਣ ਜਿਹੀ ਹੋਈ ਆ, ਦੇਖੋ ਚੜ੍ਹਿਆ ਤਾਂ ਬਹੁਤ ਹੈ। ਦੇਖੋ ਮੌਸਮ, ਬੱਦਲ, ਆਹਾ ਵਾਹ, ਕਿਆ ਬਾਤ ਹੈ। ਬਹੁਤ ਜ਼ਿਆਦਾ ਗਰਮੀ ਵੀ 2-3 ਦਿਨ ਹੋ ਗਈ ਸੀ, ਬਹੁਤ ਜ਼ਿਆਦਾ ਪੈਂਦੀ ਸੀ। ਅੱਜ ਦੱਸੀ ਵੀ ਸੀ ਬਾਰਿਸ਼। ਮੇਰੇ ਸਾਰੇ ਬੂਟੇ, ਵੈਸੇ ਤਾਂ ਮੈਂ ਪਾਣੀ ਬਹੁਤ ਖੁੱਲ੍ਹਾ ਡੁੱਲ੍ਹਾ ਪਾਉਣ ਲੱਗ ਗਈ, ਪਰ ਮੇਰੇ ਬੂਟੇ ਸਾਰੇ ਵਧੀਆ ਚੱਲ ਪੈਣੇ, ਜ਼ਿਆਦਾ ਵਧੀਆ। ਹੁਣ ਤਾਂ ਨਵੇਂ ਬੂਟੇ ਲਾਉਣ ਦੀ ਲੋੜ ਹੈ, ਕਿਉਂਕਿ ਬਾਰਿਸ਼ 'ਚ ਬਹੁਤ ਵਧੀਆ ਹੋ ਜਾਣੇ ਸਾਰੇ। ਜੀਮਾ ਹਜੇ ਸੁੱਤਾ ਪਿਆ, ਦੇਖ ਲਓ ਅੰਦਰ। ਥੱਕ ਗਈ ਮੈਂ ਤਾਂ ਆਪ ਥੱਕ ਗਈ। ਮੈਂ 2 ਘੰਟੇ ਮੈਂ ਪਈ ਹਾਂ 1 ਵਜੇ, 12:30, ਪੂਰੇ 12, ਅਤੇ ਮੈਂ ਉੱਠੀ ਹਾਂ 2:30 ਵਜੇ। 2.5 ਘੰਟੇ ਸੁੱਤੀ ਇਹਦਾ ਮਤਲਬ। ਹਾਂ ਕਿ ਪੰਛੀ ਬੋਲਦਾ, ਕਿੰਨਾ ਸੋਹਣਾ ਬੋਲਦਾ। ਮੈਂ ਆਹ ਸਾਰੀ ਜਗ੍ਹਾ ਦੇ ਵਿੱਚ ਕੁਛ ਨਾ ਕੁਛ ਲਾ ਦੇਣਾ ਵਾ, ਕਿਉਂਕਿ ਉਹ ਮਿਰਚਾਂ ਦੇ ਬੂਟੇ ਦੋ ਉੱਥੋਂ ਚੱਕ ਲਿਆਂਦੇ ਆ, ਮੇਰੇ ਪੇਕੇ ਆ ਜਿਹੜੇ ਮੋਗੇ ਕੋਲ ਆ, ਪੁਰਾਣੇ ਵਾਲਾ ਪਿੰਡ ਆ। ਅਤੇ ਉਹ ਪਰੇ ਉਹ ਲਾ ਤਾ ਆਪਣਾ ਪੁਦੀਨਾ, ਥੋੜ੍ਹਾ ਜਿਹਾ ਇੱਧਰ ਵੱਡਾ ਹੀ ਬਹੁਤ ਆ ਪੁਦੀਨਾ। ਅਤੇ ਇੱਥੇ ਮੈਂ ਹੋਰ ਦੇਖਦੀ ਹਾਂ ਸਬਜ਼ੀਆਂ ਸੁਬਜ਼ੀਆਂ ਦੇ। ਉੱਧਰ ਕਰੇਲੇ ਦੇ ਬੀਜ ਦੱਬੇ ਹੋਏ ਆ, ਜੇ ਹੋਵੇ ਤਾਂ। ਦੇਖੋ ਗਿੱਲਾ ਹੈ ਤਾਂ ਮੀਂਹ, ਹਜੇ ਮਾੜੀ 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 ਕਿਣਮਣ ਜਿਹੀ ਹੋਈ ਜਾਂਦੀ ਹੈ। ਆਹ ਬੂਟੇ ਵਧੀਆ ਚੱਲ ਪੈਣਗੇ। ਵੈਸੇ ਤਾਂ ਚੱਲਦੇ ਬਹੁਤ ਹੈ, ਪਰ ਫਿਰ ਵੀ ਇਹਨਾਂ ਨੂੰ ਨਾ ਥੋੜ੍ਹੀ ਜਿਹੀ ਪਾਣੀ ਪੂਣੀ ਦੀ ਘੱਟ ਪੈਂਦਾ ਵਾ। ਧਿਆਨ ਮੇਰਾ ਘੱਟ ਜਾਂਦਾ, ਮੇਰਾ ਧਿਆਨ ਉੱਦਾਂ ਵੱਲ ਜਾਂਦਾ ਹੁੰਦਾ।
ਜਾਮਨ ਨੂੰ ਫਲ ਵੀ ਬਹੁਤ ਲੱਗਿਆ ਹੋਇਆ, ਮੈਨੂੰ ਤਾਂ ਲੱਗਦਾ ਕਿ ਸਾਰਾ ਟੁੱਟ ਨਾ ਜਾਵੇ। ਦੇਖੋ ਬੱਦਲ ਗੱਜ ਰਿਹਾ। ਪਤਾ ਨਹੀਂ ਕਿਹੜਾ ਪੰਛੀ ਬੋਲ ਰਿਹਾ ਕਿਉਂ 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 ਕਿਉਂ। ਆਹ ਡੇਕ ਨਾ ਫੁੱਟ ਤਾਂ ਖੜੀ ਆ, ਉਨੀ ਨਹੀਂ ਫੁੱਟੀ ਨਾ ਇਹਨੂੰ ਫੁੱਲ ਫੁੱਲ ਲੱਗੇ ਸੀ ਐਤਕੀ। ਆ ਜਿਹੜੇ ਮੈਂ ਉਹਦੇ ਨਾਲ ਨਾ ਦੂਸਰੇ ਬੂਟੇ ਪਿੰਕ ਪਿੰਕ ਫੁੱਲ ਜਿਹੇ ਲੱਗਦੇ ਆ, ਮੈਂ ਕੱਟ ਕੇ ਡੰਨ ਲਾਈ ਸੀ, ਚੱਲ ਪਿਆ। ਤੇ ਉਧਰ ਦੋ ਅੱਜ ਹੋਰ ਲਾਏ। ਇਹ ਨਾ ਜਿਹੜੀਆਂ ਲੰਮੀ ਲੰਮੀਆਂ ਕਲੂੰਬਰਾਂ ਜਿਹੀਆਂ ਜਿਹੜੀਆਂ ਸ਼ੁਰੂ ਹੁੰਦੀਆਂ ਫੁੱਟਣੀਆਂ, ਉਹਨਾਂ ਨੂੰ ਕੱਟ ਕੇ ਲਾਵੇ। ਆਹ ਦੇ ਲਾਈਆਂ, ਹੁਣ ਆਹ barash rut ਦੇ ਨਾਲ ਨਾ ਹੋ ਜਾਣਗੀਆਂ, ਮੈਨੂੰ ਲੱਗਦਾ ਚੱਲ ਪੈਣੀਆਂ ਇਹ। ਉਹਦੇ ਨਾਲ ਵੀ ਇੱਕ ਹੋਰ ਨਿਕਲਦੀ ਆਉਂਦੀ ਆ। ਇੱਥੇ ਲਾਇਆ ਮੈਂ ਇਹਦੇ ਨੀਚੇ ਕਰੇਲਿਆਂ ਦੇ ਬੀਜ। ਇੱਕ ਮੈਂ ਉਹ ਲਾਲ ਫੁੱਲਾਂ ਵਾਲਾ ਜਿਹੜਾ ਇਹਦੇ ਨਾਲ ਕੱਟ ਕੇ ਤੇ ਇਹਦੇ ਚ ਲਾ ਤਾ, ਇਹ ਚ ਲਾ ਤਾ, ਇੱਕ ਉਹ ਉੱਧਰ ਲਾ ਤਾ। ਨਿੰਮੂ ਆ ਪਿਆ, ਪੱਖਾ ਵਾਲਾ ਫੁੱਲ ਚੱਲ ਰਿਹਾ। ਮੈਂ ਬਣਾ ਕੇ ਪੀਂਦੀ ਹੁਣ ਚਾਹ। ਜਿਉਂ ਮੈਂ ਉੱਠੀ ਹਾਂ 2:30 ਵਜੇ ਦੀ, ਮੈਂ ਚਾਹ ਨਹੀਂ ਪੀਤੀ ਬਣਾ ਕੇ। ਚਲੋ ਜੀ ਆਪਾਂ ਬਣਾਉਂਦੇ ਚਾਹ। ਚਾਹ ਬਣਾ ਕੇ ਪੀਂਦੇ ਹਾਂ। ਸਰਦਾਰ ਸਾਹਿਬ ਤਾਂ ਆਉਣਗੇ ਹਜੇ 4 ਵਜੇ, 4 ਦੇ 4:15 ਹੋ ਜਾਣੇ। 2 ਤੋਂ 4 ਰੌਲਾ ਨਾ ਇਹਨਾਂ ਦੀ ਪਾਠ ਦੀ, ਤੇ 4:15, 4:30 ਹੋ ਜਾਣਗੇ।
ਖਾਦ ਹੀ ਪਈ, ਮਾੜਾ ਮਾੜਾ ਫੁੱਟਦਾ ਵਾ ਨਾਲ ਹੀ।
ਆਹਾ ਆਹਾ ਜੀ ਆਹਾ।
ਇਹ ਤਾਂ ਫੁੱਟਿਆ ਆ।
ਇਹ ਜਾ।
ਤੇ ਉਹ ਤਾਂ ਸੁੱਕਣ ਵਾਲਾ ਹੈ ਹੀ ਨਹੀਂ, ਉਹ ਤਾਂ ਬੂਟਾ ਹੀ ਸੁੱਕਣ ਵਾਲਾ।
ਨਾ। ਹਾਂ, ਉਹ
ਬਸ ਉਹ ਤਾਂ
ਹੋਰ ਕੱਢ ਕੇ ਦੇ ਦਿੰਦੀ ਆ ਤੈਨੂੰ।
ਫੁੱਟਿਆ ਆ ਵਧੀਆ ਵਿੱਚ।
ਕੋਈ ਨਹੀਂ।
ਲਓ ਜੀ, ਹਾਏ ਹਾਏ, ਦੇਖ ਨਜ਼ਾਰੇ।
ਦੇਖੋ ਵਾਹਿਗੁਰੂ ਦੇ ਰੰਗ ਕੱਚੇ ਦੋਵੇਂ।
ਭੌਂਕਦਾ। ਪਤਾ ਨਹੀਂ ਕਿੰਨੀਆਂ ਸੀਟੀਆਂ ਵੱਜ ਗਈਆਂ, 3-4 ਵੱਜ ਗਈਆਂ ਨਾ, ਕਿਤੇ ਹੋਰ ਨਾ ਲੱਗ ਜੇ।
ਆਲੂ।
ਮੇਰੀ ਮਮ।
ਆਹ ਮਾਂ ਪੁੱਤ ਟਿਕਦੇ ਨਹੀਂ, ਸਾਰਾ ਦਿਨ ਮੀਂਹ ਮੂੰਹ 'ਚ ਹੀ ਤੁਰੇ ਫਿਰਦੇ ਆ।
ਮਮ ਸਨ।
ਮੋਮ ਸਨ।
ਹਾਂ।
ਮੈਰੀਟੋਰੀਅਸ ਬੋਲੀ।
ਮੈਰੀ ਤੋਰਿਸ।
ਮੈਰੀਟੋਰੀਅਸ। ਆ ਦੇਖੋ ਜੀ ਮੌਸਮ, ਹੋ ਹੋ, ਅੱਜ ਤਾਂ ਜੀ ਠੰਡ ਹੋਈ ਪਈ ਆ, ਅੱਜ ਤਾਂ ਗਰਮੀ ਤੋਂ ਮਾੜੀ ਰਾਹਤ ਮਿਲੀ। ਉਹ ਬਹੁਤੀ ਵਰਖਾ ਵੀ ਨਾ ਹੋ ਜੇ, ਆਪਣੀ ਕਣਕਾਂ ਖੜੀਆਂ ਹਜੇ, ਵਾਢਾ ਨਹੀਂ ਲੱਗਿਆ। ਤੇ ਆਹ ਦੇਖੋ,
ਲਓ ਜੀ।
ਹੁਣ ਮੈਨੂੰ ਲੱਗਦਾ ਹਨੇਰੀ ਵੀ ਤਿਆਰੀਆਂ ਖਿੱਚ ਰਹੀ ਹੈ ਜੀ।
ਲਾ ਨਾ ਲਾ ਨਾ, ਹਿਲਦੀ ਤਾਂ ਨਹੀਂ?
ਨਾ ਜੀ ਨਾ।
ਦੇਖੋ ਮੌਸਮ ਉੱਪਰ ਦਿਖਾ।
ਆਹ ਦੇਖੋ ਜੀ ਤੁਸੀਂ, ਮੌਸਮ ਤਾਂ ਘੈਂਟ ਹੈ ਜੀ, ਪਰ ਜੇ ਮੀਂਹ ਆ ਗਿਆ ਨਾ, ਹਜੇ ਕਣਕਾਂ ਖੜੀਆਂ ਜੀ, ਬਾਹਲਾ ਤੇਜ਼ ਨਾ ਮੀਂਹ ਸੀ।
ਕਿੰਨੀ ਹੋ ਗਈ?
33 34 ਹੋ ਗਈ ਜੀ।
ਚਲੋ ਵੀਡੀਓ ਵਧੀਆ ਲੱਗੀ ਹੋ ਸਭ ਨਹੀਂ ਹਜੇ।
ਤੇ ਮੈਂ ਕਿਹਾ ਜੀ, ਮਹਾ ਹਜੇ ਮੀਂਹ ਪੈਣ ਦਾ ਫਾਇਦਾ ਨਹੀਂ ਹੈ ਨਾ ਜੀ।
ਕਣਕ ਪੱਕੀ ਪਈ ਹੈ।
ਫਿਰ ਉਹ ਕਈ ਵਾਰੀ ਹਜੇ ਜਦੋਂ ਵਾਢਾ ਲਾ ਗਏ ਨਾ, ਉਦੋਂ ਬਾਅਦ ਤਾਂ ਆਪਾਂ।
ਉੱਪਰ ਨੂੰ ਮਾਰ।
ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜੀ ਤੇ ਕਮੈਂਟ ਜੀ।
ਕਮੈਂਟ।